ਏਹੇ।
रहा नहीं जाता।
ਰਹਿ ਨਹੀਂ ਜਾਂਦਾ। ਇੱਧਰ ਵੇਖੋ।
ਅਰੇ ਵਾਹ,
ਚੱਲ ਆਪਣੇ ਸਟੈਪ ਤੇ ਮਾਰ ਕੇ ਵਿਖਾ ਜਿਹੜਾ ਮਾਰਨਾ।
ਦਿਖਾ ਦੇ ਯਾਰ ਕਿਹੜਾ ਸੀ।
ਕਿਹੜਾ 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 ਕਰਨਾ? ਲੈ ਆ ਕੀ ਬਾਜੀ ਲਈ ਜਾਣਾ ਟੁੰਡੀ ਜੀ।
ਨਹੀਂ ਯਾਰ, ਇਦਾਂ ਨਾ ਕਹਿ ਮੁੰਡੇ ਨੂੰ, ਬਹੁਤ ਸੋਹਣਾ, ਪਰ ਬਹੁਤ ਬਹੁਤ ਸੋਹਣਾ ਲੱਗਣ ਦਿਆ ਗੁੱਗੂ।
ਅੱਛਾ। ਏ।
ਏਦਾਂ ਕਰਕੇ, ਏਦਾਂ ਕਰਕੇ,
ਮੈਨੂੰ ਤੇਰੀ ਜੈਕਟ ਹੀ ਬੜੀ ਪਸੰਦ ਆਈ ਆ।
ਹਾਂ, ਨਹੀਂ, ਜੈਕਟ ਬਹੁਤ ਸੋਹਣੀ ਲੱਗਣ ਦੀ ਇਹਨੂੰ।
ਲੋ ਜੀ, ਸਾਡੇ ਬੱਚੇ ਆ ਚੁੱਕੇ ਆ ਪਾਰਲਰ ਦੇ ਵਿੱਚ,
ਸਲੂਨ ਚ,
ਘਰ ਦੇ ਸਲੂਨ ਦੇ ਵਿੱਚ।
ਫਿਰ ਏਦਾਂ ਕਰਕੇ, ਏਦਾਂ ਕਰਕੇ, ਘੁੰਮ ਕੇ, ਏਦਾਂ
ਬਾਣੀ ਇੱਧਰ ਕਰ।
ਹਾਂ, ਵਾਓ।
ਕਰਕੇ, ਏਦਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਮੈਨੂੰ ਆਪਣੀ ਜੈਕਟ ਦੇ ਦੇ।
ਬਸ।
ਚੱਲ ਆਪਾਂ ਰੈਡੀ ਹੋ ਕੇ ਵਿਖਾਨੇ ਸਾਰਿਆਂ ਨੂੰ।
ਚਾਚੀ,
ਕਲੋਜ਼ ਕਰ।
ਜ਼ਿਆਦਾ ਨਾ ਫਿਰ ਕਰਦੇ
ਨਹੀਂ ਨਹੀਂ, ਆਪਾਂ ਥੋੜਾ ਹੀ ਕਰਾਂਗੇ,
ਤੇ ਚਲੇ ਵੀਡੀਓ ਬਣਾਉਣ ਲੱਗ ਪਏ ਜੇ।
ਫਿਰ ਰਾਤ ਨੂੰ ਫੋਨ ਚਮਕੇਗਾ ਵੀ ਨਾ।
ਰਾਤ ਨੂੰ ਤੇ ਮੈਂ ਮਿਟਾ ਦੂੰਗਾ।
ਮਟਾ ਦੀ, ਮਟਾ ਦੀ, ਹੁਣ ਤੇ ਕਰਾ ਭਰਾ, ਆਈਜ਼ ਕਲੋਜ਼ ਕਰ। ਬਾਣੀ ਵੀ ਵਿਖਾ।
ਇੱਧਰ ਕਰ ਲਾ।
ਕੁੜੀਆਂ ਨਾਲੋਂ ਨਾ ਮੈਨੂੰ ਲੱਗਦਾ ਮੁੰਡਿਆਂ ਦੇ ਮੇਕਅਪ ਕਰਨ ਚ ਜ਼ਿਆਦਾ ਦਿੱਕਤ ਆਉਂਦੀ ਹੈ।
ਕੀ? ਏਦਾਂ ਕਰ ਲਾ।
ਹਾਂ, ਕਿਉਂਕਿ ਮੁੰਡੇ,
ਆਦਤ ਨਹੀਂ ਨਾ ਹੁੰਦੀ,
ਕਿੱਦਾਂ?
ਹਾਂ, ਇਧਰ
ਨਚੋੜੀ ਜਾਂਦੇ ਆ ਆਪਣੀਆਂ ਅੱਖਾਂ।
ਮਮਾ, ਇੱਧਰ ਕਰ ਲਾ।
ਇਧਰ ਵੇ ਬਾਣੀ, ਇਧਰ ਦੇਖ ਬਾਣੀ।
ਹਾਂ,
ਹਾਂ, ਕਿੱਧਰ ਕਰਨਾ?
ਚੱਲ ਬੰਦ ਕਰ ਦੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਜਾਣੇ? Welcome to our vlog. And ਅੱਜ ਦਾ vlog ਬਹੁਤ ਖਾਸ ਹੋਣ ਵਾਲਾ ਹੈ ਕਿਉਂਕਿ ਅੱਜ ਸਾਡੇ ਬੱਚਿਆਂ ਦਾ ਹੈ Annual Function ਤੇ ਅਸੀਂ ਸੋਚਿਆ ਤੁਹਾਨੂੰ ਵੀ ਨਾਲ ਲੈ ਕੇ ਜਾਈਏ। ਐਕਚੁਅਲੀ ਸਾਡੇ ਤਿੰਨ ਬੱਚੇ ਸਕੂਲ ਦੇ ਵਿੱਚ ਪੜ੍ਹਦੇ, ਚੌਥਾ ਸਾਡਾ ਛੋਟਾ ਹੈ ਤੇ ਇਸ ਕਰਕੇ ਸਾਡੀ ਸਾਰੀ ਫੈਮਿਲੀ ਅੱਜ ਆਊਗੀ ਪਹਿਲੀ ਵਾਰੀ ਇਕੱਠੀ ਹੋ ਕੇ ਸਕੂਲ ਦੇ ਵਿੱਚ ਬੱਚਿਆਂ ਦਾ ਡਾਂਸ ਵੇਖਣ। ਤੇ ਤਿੰਨੋਂ ਜਾਣੇ ਤਿੰਨ ਡਿਫਰੈਂਟ ਡਿਫਰੈਂਟ ਕਲਾਸਿਸ ਦੇ ਵਿੱਚ ਹੈ ਤੇ ਉਹਨਾਂ ਤਿੰਨਾਂ ਦਾ ਵੱਖਰਾ ਵੱਖਰਾ ਆਪਣੀ ਕਲਾਸਮੇਟਸ ਦੇ ਨਾਲ ਡਾਂਸ ਹੈ। ਤੇ ਸਾਨੂੰ ਉਹਨਾਂ ਨਾਲੋਂ ਜ਼ਿਆਦਾ ਐਕਸਾਈਟਮੈਂਟ ਸਾਨੂੰ ਹੀ ਪਈ ਕਿਉਂਕਿ ਸਾਨੂੰ ਆਪਣਾ ਟਾਈਮ ਯਾਦ ਆ ਗਿਆ ਕਿ ਅੱਜ ਬੱਚੇ ਜਿਵੇਂ ਜਾ ਰਹੇ ਸੀਗੇ। ਤੁਸੀਂ ਵੇਖਿਆ ਉਹਨਾਂ ਨੂੰ ਰੈਡੀ ਕੀਤਾ, ਦਕਸ਼ ਪੂਰਾ ਮੇਕਅਪ ਕਰਕੇ ਥੋੜ੍ਹਾ ਜਿਹਾ ਹੋਇਆ ਪਿਆ ਸੀਗਾ ਕਿ ਹਾਏ ਮੇਰੇ ਮੂੰਹ 'ਤੇ ਮੇਕਅਪ ਕਰਤਾ, ਕਿਉਂਕਿ ਉਹ ਮੇਕਅਪ ਕਦੇ ਵੀ ਨਹੀਂ ਕਰਦਾ, ਆਫ ਕੋਰਸ ਬੋਏ ਆ ਤੇ ਉਹਨੂੰ ਅਜੀਬ ਜਿਹਾ ਲੱਗਦਾ, ਬਟ ਉਹਨੂੰ ਬੜੀ ਮੁਸ਼ਕਲ ਅਸੀਂ ਸੈਟਲ ਕੀਤਾ ਤੇ ਉਹਦਾ ਮੇਕਅਪ ਕੀਤਾ, ਬਾਣੀ ਦਾ ਕੀਤਾ ਤੇ ਸਾਡੇ ਟੈਲੈਂਟਸ ਦਾ ਵੀ ਥੋੜ੍ਹਾ ਜਿਹਾ ਕੀਤਾ। ਐਂਡ ਤਿੰਨਾਂ ਦੀ ਡਿਫਰੈਂਟ ਡਿਫਰੈਂਟ ਪਰਫੋਰਮੈਂਸ ਹੈ। ਤੇ ਸਾਡਾ ਅੱਜ Kiyaan ਪਹਿਲੀ ਵਾਰੀ ਜਾ ਰਿਹਾ ਆਪਣੇ ਹੋਣ ਵਾਲੇ ਸਕੂਲ ਦੇ ਵਿੱਚ ਤੇ ਉਹਨੂੰ ਵੀ ਲੈ ਕੇ ਜਾਂਦੇ ਹਾਂ, ਉਹਦਾ ਵੀ ਰਿਐਕਸ਼ਨ ਦੇਖਾਂਗੇ ਕਿ ਕੀ ਕਰਦਾ। ਐਂਡ ਬਸ ਉਹਨਾਂ ਬੱਚਿਆਂ ਨੂੰ ਆਪਾਂ ਰੈਡੀ ਕਰਕੇ ਤੋਰਿਆ ਤੇ ਹੁਣ ਆਪਾਂ ਚੱਲੇ ਹਾਂ ਫੰਕਸ਼ਨ ਤੇ। ਹਜੇ ਤਾਂ ਸਿਰਫ 2 ਵਜੇ ਆ ਤੇ ਮੈਂ ਹੁਣ ਲੱਗੀ ਸੀ Kiyaan ਨੂੰ ਰੈਡੀ ਕਰਨ। ਤੇ Kiyaan ਦੀ ਅੱਜ ਡਰੈਸ ਜਿਹੜੀ ਆ ਉਹ ਸਾਡਾ ਦਕਸ਼ ਕੱਢ ਕੇ ਗਿਆ ਕਿ ਮੇਰੇ ਵਾਸਤੇ ਤੇ Kiyaan ਵਾਸਤੇ ਦੋਨਾਂ ਭਰਾਵਾਂ ਨੇ ਅੱਜ ਚੈੱਕ ਸ਼ਰਟ ਪਾਉਣੀ ਆ ਤੇ Kiyaan ਵਾਸਤੇ ਅੱਜ ਮੰਮਾ ਆਹ ਵਾਲੀ ਪਾਇਓ। ਤੇ ਇਹ ਵਾਲੀ ਅੱਜ ਮੈਂ Kiyaan ਵਾਸਤੇ ਸ਼ਰਟ ਕੱਢੀ ਆ ਤੇ ਦੇਖਦੇ ਆ Kiyaan ਕਿਵੇਂ ਲੱਗਦਾ। ਤੇ ਵਧੀਆ ਲੱਗ ਰਿਹਾ ਅੱਜ, ਵੈਸੇ ਜਾਣਾ ਚਾਹੀਦਾ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਤੁਸੀਂ ਆਪਣੇ Annual Function ਡੇ ਤੇ ਕਿੱਦਾਂ ਰੈਡੀ ਹੁੰਦੇ ਸੀ ਜਾਂ ਐਕਸਾਈਟਮੈਂਟ ਕੀ ਹੁੰਦੀ ਸੀ। ਮੈਂ ਆਪਣਾ ਦੱਸਾਂ ਤਾਂ ਮੈਨੂੰ ਬਹੁਤ ਮਜ਼ਾ ਆਉਂਦਾ ਸੀ। ਮੈਨੂੰ ਤਾਂ ਇੱਕ ਰਾਤ ਪਹਿਲਾਂ ਨੀਂਦ ਹੀ ਨਹੀਂ ਸੀ ਆਉਂਦੀ ਹੁੰਦੀ ਕਿ ਮੇਰਾ Annual Function ਆ ਜਾਂ ਮੈਂ ਡਾਂਸ ਕਰਨਾ ਜਾਂ ਕੁਛ ਵੀ ਕਰਨਾ, ਤੇ ਬਸ ਐਕਸਾਈਟਿਡ ਜ਼ਿਆਦਾ ਰਹਿੰਦੀ ਸੀ। ਤੇ ਹੁਣ ਉਹ ਵਾਲੀ ਸਟੇਜ 'ਤੇ ਆ ਗਏ ਕਿ ਅਸੀਂ ਆਪਣੇ ਬੱਚਿਆਂ ਦਾ ਡਾਂਸ ਪਰਫੋਰਮੈਂਸ ਵੇਖਣ ਚੱਲੇ ਹਾਂ। ਪਤਾ ਨਹੀਂ ਕੀ ਰੰਗ ਲਾਉਣਗੇ। ਚਲੋ ਚੱਲਦੇ ਹਾਂ ਆਪਾਂ, ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ ਤੇ ਸਕਿਪ ਨਾ ਕਰਿਓ, vlog ਪੂਰਾ ਵੇਖਿਓ ਤੇ ਹੋ ਸਕੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ, ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡੇ ਪਿਆਰ ਦੀ ਬਹੁਤ ਨੀਡ ਹੈ। ਸਾਨੂੰ ਬਹੁਤ ਸਾਰੇ ਮੈਸੇजेस ਆਉਂਦੇ ਸੀ ਕਿ ਤੁਸੀਂ ਡੇਲੀ ਵਲੋਗਿੰਗ ਕਰਿਆ ਕਰੋ, ਅਸੀਂ ਦੇਖਣਾ ਚਾਹੁੰਦੇ ਹਾਂ ਤੁਸੀਂ ਡੇਲੀ ਲਾਈਫ ਦੇ ਵਿੱਚ ਕਿੱਦਾਂ ਰਹਿੰਦੇ ਹੋ ਜਾਂ ਕੀ ਹਿਸਾਬ ਕਿਤਾਬ ਆ ਤੁਹਾਡਾ, ਕਿੱਦਾਂ ਤੁਸੀਂ ਇੰਜੋਏ ਕਰਦੇ ਹੋ ਹਰੇਕ ਮੂਮੈਂਟ ਨੂੰ। ਤੇ ਹੁਣ ਅਸੀਂ ਫਾਈਨਲੀ ਉਸ ਸਟੇਜ 'ਤੇ ਆ ਚੁੱਕੇ ਹਾਂ ਕਿ ਅਸੀਂ ਹੁਣ ਡੇਲੀ ਵਲੋਗਿੰਗ ਬੰਨੀ ਜਾ ਰਹੇ ਹਾਂ, ਮੂਵ ਕਰ ਰਹੇ ਹਾਂ। ਬਸ ਹੁਣ ਤੁਹਾਡਾ ਪਿਆਰ ਚਾਹੀਦਾ, ਕਿਉਂਕਿ ਜੇ ਤੁਸੀਂ, ਅਸੀਂ ਹੁਣ ਐਫਰਟ ਪਾਉਣਾ ਸ਼ੁਰੂ ਕੀਤਾ, ਹੁਣ ਤੁਸੀਂ ਵੀ ਐਫਰਟ ਪਾ ਕੇ ਦੇਖ ਲਿਆ ਕਰੋ ਤੇ ਪਸੰਦ ਕਰਿਆ ਕਰੋ। ਤੁਹਾਨੂੰ ਪਸੰਦ ਜ਼ਰੂਰ ਆਉਣਗੇ ਕਿਉਂਕਿ ਅਸੀਂ ਐਫਰਟ ਪਾਉਂਦੇ ਹਾਂ, ਪਰ ਪਲੀਜ਼ ਇੱਕ ਵਾਰੀ ਚੈੱਕ ਜ਼ਰੂਰ ਕਰਿਆ ਕਰੋ ਜਦੋਂ ਅਸੀਂ vlog ਪਾਉਂਦੇ ਹਾਂ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ। ਤੇ ਚਲੋ ਆਪਾਂ ਮਿਲਦੇ ਹਾਂ, ਬਾਕੀ ਗੱਲਾਂ ਬਾਅਦ 'ਚ। ਨਹੀਂ, ਹੈਲੋ ਕਰ ਦੋ, ਹੈਲੋ ਕਰ ਦੋ।
ਤੂੰ ਮੇਲੇ ਤੋਂ ਥੋੜੀ ਲੈ ਗਏ, ਉਹਦੇ ਉਹ ਲੈ ਗਏ ਸੀ ਦੂਜੇ, ਕੀ ਨਾਮ ਉਹਨਾਂ ਦਾ?
ਸੋ ਅਸੀਂ ਤੁਰ ਪਏ ਸੀ ਘਰੋਂ ਬਿਲਕੁਲ ਟਾਈਮ 'ਤੇ, ਤੇ ਅਸੀਂ ਜਦੋਂ ਨੂੰ ਪਹੁੰਚੇ ਤੇ ਵੇਖਿਆ ਰਸ਼ ਬਹੁਤ ਜ਼ਿਆਦਾ ਸੀ ਤੇ ਹਜੇ ਤੇ ਅਸੀਂ ਟਾਈਮ 'ਤੇ ਆਏ ਹਾਂ ਤੇ ਤਾਂ ਵੀ ਰਸ਼ ਸੀ, ਤੇ ਜਿਹੜੇ ਸਾਡੇ ਤੋਂ ਬਾਅਦ ਚ ਆਏ ਹੋਣਗੇ ਉਹਨਾਂ ਦਾ ਕੀ ਬਣਿਆ ਹੋਊਗਾ, ਇਹੀ ਸੋਚਦੇ ਪਏ। ਤੇ ਅਸੀਂ ਹੱਸਦੇ ਹੱਸਦੇ ਗੱਡੀ ਇੱਧਰ ਉੱਧਰ ਲਗਾਤੀ ਤੇ ਅਸੀਂ ਚਲੇ ਗਏ ਸਕੂਲ ਦੇ ਅੰਦਰ।
ਕਿਆ ਇਹਦੀ ਲੱਗ।
ਵੈਸੇ ਤੇ ਬੱਚਿਆਂ ਦਾ ਹਮੇਸ਼ਾ ਫੰਕਸ਼ਨ ਅਸੀਂ ਆਡੀਟੋਰੀਅਮ ਦੇ ਵਿੱਚ ਦੇਖਿਆ ਇਹਨਾਂ ਦੇ ਸਕੂਲ ਦੇ, ਪਰ ਐਤਕੀ ਜਿਹੜਾ ਕਿ ਪ੍ਰੋਗਰਾਮ ਕਾਫੀ ਵੱਡਾ ਸੀ ਤੇ ਨਾਈਟ ਦਾ ਸੀ, ਜਿਹਦੇ ਕਰਕੇ ਆਡੀਟੋਰੀਅਮ ਦੇ ਵਿੱਚ ਇੰਨੇ ਜਾਣੇ ਨਹੀਂ ਸੀ ਆ ਸਕਦੇ ਕਿਉਂਕਿ ਪੇਰੈਂਟਸ ਬਹੁਤ ਜ਼ਿਆਦਾ ਸੀ, ਬੱਚੇ ਵੀ ਬਹੁਤ ਸਾਰੇ ਪਾਰਟੀਸਪੇਟ ਕਰ ਰਹੇ ਸੀ, ਜਿਹਦੇ ਕਰਕੇ ਇਹਨਾਂ ਨੇ ਖੁੱਲ੍ਹੇ ਗਰਾਊਂਡ ਦੇ ਵਿੱਚ ਸੈਟਅਪ ਕੀਤਾ ਹੋਇਆ ਸੀ ਤੇ ਕਾਫੀ ਵੱਡਾ ਪ੍ਰੋਗਰਾਮ ਲੱਗ ਰਿਹਾ ਸੀ ਦੇਖਣ ਦੇ ਵਿੱਚ ਹੀ।
अभी मैंने लगाई थी।
ਅੱਛਾ।
अच्छा लगा दी, मैं लेकर आई थी।
ਮੈਂ ਤਾਂ
मैंने कहा शायद आप पहुंच गए होगे उधर तो।
मैं ना एक्चुअली उधर चली गई।
और कोई wish? Good evening sir, good evening ma'am.
Ma'am, new ਮੈਂ
ਚਲੋ, ਬਾਏ ਬਾਏ।
ਦਕਸ਼ ਨੂੰ ਮਿਲ ਕੇ ਆਉਣ ਤੋਂ ਬਾਅਦ ਅਸੀਂ ਬੈਠ ਗਏ ਆਪਣੀ ਸੀਟ 'ਤੇ ਤੇ ਅਸੀਂ ਕਿਹਾ ਚਲੋ ਜੀ, ਥੋੜ੍ਹਾ ਜਿਹਾ ਆਪਾਂ ਡੇ ਟਾਈਮ ਦਾ ਵਿਊ ਵਿਖਾ ਦਈਏ, ਕਿਉਂਕਿ ਬਾਅਦ 'ਚ ਤੇ ਹਨੇਰਾ ਹੋ ਜਾਣਾ। ਤੇ ਥੋੜ੍ਹਾ ਜਿਹਾ ਆਪਣਾ ਅਸੀਂ ਵੀਡੀਓ ਬਣਾਉਣ ਲੱਗ ਗਏ ਤੇ ਇੰਜੋਏ ਕਰ ਰਹੇ ਸੀ। ਸਾਰਾ ਮਾਹੌਲ ਚਾਲ ਵਧੀਆ ਸੀ। ਤੇ ਇਸ ਦੇ ਨਾਲ ਪ੍ਰੋਗਰਾਮ ਹੋਇਆ ਹੌਲੀ ਹੌਲੀ ਕਰਕੇ ਸ਼ੁਰੂ। ਤੇ ਪਹਿਲਾਂ ਇਹਨਾਂ ਨੇ ਬੱਚਿਆਂ ਦੇ ਪ੍ਰੈਪਰੇਸ਼ਨਸ ਦਿਖਾਈਆਂ, ਕਿੱਦਾਂ ਕਿੱਦਾਂ ਇਹਨਾਂ ਨੇ ਤਿਆਰੀਆਂ ਕੀਤੀਆਂ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਇਆ। ਤੇ ਇਸ ਦੇ ਨਾਲ ਸਾਨੂੰ ਲੱਗੀ ਭੁੱਖ, ਕਿਉਂਕਿ ਪਿੱਛੇ ਬਹੁਤ ਸਾਰਾ ਸਟਾਕ ਲੱਗਾ ਹੋਇਆ ਸੀ ਤੇ ਜਿੱਥੇ ਖਾਣ ਪੀਣ ਦੀਆਂ ਚੀਜ਼ਾਂ ਹੋਣ ਉੱਥੇ ਮੈਂ ਨਾ ਹੋਵਾਂ, ਇਹ ਤੇ ਹੋ ਹੀ ਨਹੀਂ ਸਕਦਾ। ਮੈਂ ਕਿਹਾ ਚਲੋ ਜੀ, ਲੱਗੋ ਲਾਈਨ 'ਚ ਤੇ ਲਓ ਟੋਕਨ। ਟੋਕਨ ਟੂਕਨ ਲੈ ਕੇ ਤੇ ਮੁੰਡੇ ਨੂੰ ਲਾਇਆ ਮੈਂ ਲਾਈਨ ਦੇ ਵਿੱਚ ਤੇ ਆਪਾਂ ਫਿਰ ਆ ਗਏ ਆਪਣੇ ਸਟਾਲਸ ਬੰਨੀ। ਤੇ ਮੈਂ ਕਿਹਾ ਪਹਿਲੇ ਨੰਬਰ 'ਤੇ ਮੈਂ ਖਾਣਾ ਵਾ ਡੋਸਾ, ਜੋ ਕਿ ਸੀ ਬਹੁਤ ਸਵਾਦ। ਫਿਰ ਮੈਂ ਕਿਹਾ ਚਲੋ ਆਪਾਂ ਹੁਣ ਇੱਕ ਹੋਰ ਚੀਜ਼ ਟਰਾਈ ਕਰ ਲੈਂਦੇ ਹਾਂ। ਤੇ ਫਿਰ ਮੈਂ ਉੱਥੇ ਵੇਖਿਆ ਤੇ ਸੀ ਗਰਮਾ ਗਰਮ ਟਿੱਕੀਆਂ ਦੀ ਸਟਾਲ। ਟਿੱਕੀਆਂ ਦੇ ਮੇਰੀਆਂ ਫੇਵਰੇਟ ਆ, ਜਿੱਥੇ ਵੀ ਜਾਵਾਂ ਮੈਨੂੰ ਹੁੰਦਾ ਇੱਕ ਪਲੇਟ ਲੈ ਹੀ ਲਈਏ, ਕਿਉਂਕਿ ਮੈਂ ਕਿਹਾ ਚਲੋ ਆਪਾਂ ਬਹਿ ਕੇ ਫਿਰ ਪਰਫਾਰਮੈਂਸ ਇੰਜੋਏ ਕਰਨੀ ਹੈ ਤੇ ਆਪਾਂ ਪਹਿਲਾਂ ਪੇਟ ਪੂਜਾ ਕਰ ਲਈਏ। ਖਾ ਪੀ ਕੇ ਫਿਰ ਅਸੀਂ ਚਲੇ ਗਏ ਆਪਣੀ ਸੀਟਸ 'ਤੇ ਤੇ ਉੱਥੇ ਜਾ ਕੇ ਦੇਖਿਆ ਜਿਹੜਾ Kiyaan ਸੀ ਉਹ ਬਹੁਤ ਤੰਗ ਕਰ ਰਿਹਾ ਸੀ। ਫਿਰ ਇਹ ਲੈ ਕੇ Kiyaan ਨੂੰ ਖੜ੍ਹੇ ਰਹੇ ਤੇ ਸਾਰਾ ਜਿੰਨਾ ਵੀ ਡਾਂਸ ਹੈ ਸਾਰਾ ਇਹਨਾਂ ਨੇ ਖੜ੍ਹ ਕੇ ਦੇਖਿਆ Kiyaan ਦੇ ਨਾਲ, ਕਿਉਂਕਿ ਉਹ ਛੋਟੂ ਜਿਹਾ ਤੇ ਉਹਦੇ ਲਈ ਮਾਹੌਲ ਕਾਫੀ ਨਵਾਂ। ਫਿਰ ਅਸੀਂ ਸਾਈਡ 'ਤੇ ਲੰਘ ਰਹੇ ਸੀ ਤੇ ਅਸੀਂ ਦੇਖਿਆ ਜਿਹੜਾ ਸਾਡਾ ਓਮ ਹੈ ਉਹ ਲਾਈਨ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਉਹ ਆਪਣੇ ਫਰੈਂਡਸ ਨੂੰ ਦੱਸ ਰਿਹਾ ਸੀਗਾ ਕਿ ਮੇਰੇ ਚਾਚੂ ਚਾਚੀ vlog ਬਣਾ ਰਹੇ ਨੇ ਤੇ ਸਾਰੇ ਬੱਚੇ ਸਾਨੂੰ ਹੈਲੋ ਕਰਕੇ ਹੱਸ ਰਹੇ ਸੀ। ਫਿਰ ਸਾਡੀ ਬਾਰੀ ਆਈ ਬਾਣੀ ਨੂੰ ਵੇਖਣ ਦੀ। ਬਾਣੀ ਨੇ ਡਾਂਸ ਕੀਤਾ ਬਹੁਤ ਸੋਹਣਾ, ਬੱਚੇ ਸਾਰੇ ਬੜੇ ਸੋਹਣੇ ਲੱਗ ਰਹੇ ਸੀ ਤੇ ਅਸੀਂ ਮਸਾਂ ਹੀ ਆਪਣੀ ਗੁੜੀਆ ਨੂੰ ਲੱਭਿਆ ਤੇ ਉਹਨੇ ਵੀ ਡਾਂਸ ਬਹੁਤ ਸੋਹਣਾ ਕੀਤਾ, ਬੜਾ ਮਜ਼ਾ ਕੀਤਾ, ਅਸੀਂ ਉਹਨੂੰ ਇੰਜੋਏ ਕੀਤਾ ਉਹਦੀ ਪਰਫਾਰਮੈਂਸ। ਫਿਰ ਵਾਰੀ ਆਈ ਸਾਡੇ ਦਕਸ਼ੂ ਦੀ, ਜਿਹਦੀਆਂ ਅੱਖਾਂ ਤੋਂ ਪਤਾ ਲੱਗ ਰਿਹਾ ਸੀਗਾ ਕਿ ਇਹ ਦੂਰ ਖੜ੍ਹਾ ਹੀ ਸਾਨੂੰ ਲੱਭ ਰਿਹਾ ਹੈ ਤੇ ਕਿਉਂਕਿ ਇਹਨੇ ਕਿਹਾ ਸੀ ਮੰਮਾ ਮੈਂ ਵੇਖੂੰਗਾ ਜ਼ਰੂਰ, ਪਰ ਵਿਚਾਰੇ ਨੇ ਕੋਸ਼ਿਸ਼ ਬੜੀ ਕੀਤੀ ਤੇ ਡਾਂਸ ਕਰਦੇ ਵੀ ਅੱਖਾਂ 'ਚ ਦਿਖ ਰਿਹਾ ਸੀਗਾ ਤੇ ਸਾਨੂੰ ਬੜੀ ਖੁਸ਼ੀ ਹੋਈ ਉਹਨੂੰ ਦੇਖ ਕੇ ਡਾਂਸ ਕਰਦੇ। ਇੱਕ ਪ੍ਰਾਊਡ ਮੂਮੈਂਟ ਹੁੰਦਾ ਜਦੋਂ ਆਪਾਂ ਆਪਣੇ ਬੱਚੇ ਨੂੰ ਐਜ਼ ਅ ਸਟੇਜ 'ਤੇ ਦੇਖਦੇ ਹਾਂ ਪਰਫੋਰਮ ਕਰਦੇ। ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਉਹਨਾਂ ਨੂੰ ਦੇਖ ਕੇ, ਬੱਚਿਆਂ ਨੂੰ, ਤੇ ਡਾਂਸ ਕਰਦੇ ਬਹੁਤ ਹੀ ਪਿਆਰੇ ਲੱਗ ਰਹੇ ਸੀਗੇ। ਪਹਿਲਾਂ ਦੇ ਘਰੋਂ ਮੇਕਅਪ ਹੀ ਨਹੀਂ ਸੀ ਕਰਾ ਰਿਹਾ, ਪਰ ਇਹ ਮੇਕਅਪ ਦੇ ਵਿੱਚ ਵੀ ਬਹੁਤ ਜ਼ਿਆਦਾ ਜਗ ਰਿਹਾ ਸੀ ਤੇ ਸਾਨੂੰ ਬੜੀ ਖੁਸ਼ੀ ਹੋਈ। ਫਿਰ ਉਸ ਤੋਂ ਬਾਅਦ ਇਹਦੀ ਪਰਫਾਰਮੈਂਸ ਹੋਈ ਖਤਮ ਤੇ ਬਾਰੀ ਆਈ ਸਾਡੇ ਟੈਰੈਂਸ ਦੀ ਤੇ ਉਹਨੇ ਕੀਤਾ ਸੀ ਯੋਗਾ ਵਾਲੀ ਪਰਫਾਰਮੈਂਸ ਤੇ ਉਹਦੀ ਵੀ ਪਰਫਾਰਮੈਂਸ ਬਹੁਤ ਵਧੀਆ ਸੀਗੀ ਤੇ ਬੱਚੇ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਅਸੀਂ ਪਹਿਲਾਂ ਉਹਨੂੰ ਮਸਾਂ ਹੀ ਫਾਈਂਡ ਆਊਟ ਕੀਤਾ, ਪਰ ਉਹਨੇ ਬਹੁਤ ਸੋਹਣਾ ਪਰਫੋਰਮ ਕੀਤਾ ਆਪਣਾ। ਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਜਿਹੜਾ Kiyaan ਸੀ ਉਹ ਤਾਂ ਵੀ ਨਹੀਂ ਸੀ ਹਟ ਰਿਹਾ, ਉਹ ਪਾਪਾ ਨਾਲ ਹੀ ਚਿੰਬੜਿਆ ਹੋਇਆ ਸੀਗਾ, ਕਿਉਂਕਿ ਉਹ ਕਹਿ ਰਿਹਾ ਸੀਗਾ ਕਿ ਮੈਂ ਕਿੱਥੇ ਆ ਗਿਆ, ਮੈਨੂੰ ਘਰੇ ਲੈ ਜਾਓ। ਤੇ ਹਜੇ ਉਹਦਾ ਅੱਜ ਪਹਿਲਾ ਦਿਨ ਹੀ ਸੀਗਾ ਇੱਕ ਹਿਸਾਬ ਦਾ ਬਾਹਰੋਂ ਬਾਹਰ ਐਕਸਪਲੋਰ ਕਰਨ ਵਾਲਾ। ਤੇ ਫਿਰ ਡਾਂਸ ਡੂੰਸ ਦੇਖ ਕੇ ਤੇ ਥੋੜ੍ਹਾ ਉਹਨੂੰ ਇੰਜੋਏ ਕਰਾਇਆ ਤੇ ਉਹਨੇ ਬੜਾ ਇੰਜੋਏ ਕੀਤਾ।
ਸੋ ਇਹ ਸੀ ਗਾਇਸ ਸਾਡਾ ਅੱਜ ਦਾ vlog ਤੇ ਬੱਚਿਆਂ ਨੇ ਬਹੁਤ ਸਾਰਾ ਡਾਂਸ ਕੀਤਾ ਤੇ ਬਹੁਤ ਇੰਜੋਏ ਕੀਤਾ ਸੀ ਸਾਰਿਆਂ ਨੇ, ਪਰ Kiyaan ਨੇ ਨਹੀਂ ਕਰਨ ਦਿੱਤਾ।
ਹਾਂ, ਤੇ Kiyaan ਵੀ ਆਪਣੇ ਹੋਣ ਵਾਲੇ ਸਕੂਲ ਚ ਪਹਿਲੀ ਵਾਰੀ ਆਇਆ ਸੀਗਾ।
ਤੂੰ ਵੀ ਇੱਥੇ ਹੀ ਨੱਚਿਆ ਕਰਨਾ। ਤੇ ਸਾਡੇ ਨਾਲ ਆਈ ਸੀ ਸਾਡੀ ਸਾਰੀ ਫੈਮਿਲੀ ਤੇ ਬਹੁਤ ਇੰਜੋਏ ਕੀਤਾ। ਸੋ ਮਿਲਦੇ ਗਾਇਸ ਨੈਕਸਟ vlog ਚ, ਤਦ ਤੱਕ ਲਈ ਬਾਏ।
Bye bye.